ਜਿਹੜੇ ਖਾ ਲੈਂਦੇ ਆ, ਜਿਹੜੇ ਮਾੜੀ ਮਾੜੀ ਖਾ ਲੈਂਦੇ, ਉਹਨਾਂ ਨੂੰ ਤਾਂ ਪਤਾ ਹੋਣਾ ਇਹਦਾ ਨਫਾ ਨੁਕਸਾਨ ਕੀ ਕੀ ਹੁੰਦੇ ਆ। ਥੋੜਾ ਜਿਹਾ ਮੈਂ ਦੱਸ ਦਿੰਨੀ ਆ। ਇਹ ਪਤਲਾ ਰੱਖਦੀ ਖੂਨ ਮਾਹੀਆ ਤੇ ਦਿਲ ਨੂੰ ਦਵੇ ਸਕੂਨ ਮਾਹੀਆ। ਨਾ ਲੱਕ ਦੁਖੇ ਨਾ ਸਿਰ ਦੁਖਦਾ, ਬੋਤਲ ਦਿੰਦੀ ਆ ਜੂਨ ਮਾਹੀਆ। ਸੱਜਣਾ ਲਾਲੀ ਫੜ ਜਾਊਗਾ ਤੂੰ ਵਰਗਾ, ਹਾਏ ਸੱਜਣਾ ਲਾਲੀ ਫੜ ਜਾਊਗਾ ਤੂੰ ਵਰਗਾ, ਹਾਏ ਸੱਜਣਾ ਲਾਲੀ ਫੜ ਜਾਊਗਾ ਧੁੱਪ ਵਰਗਾ ਰੰਗ ਗੋਰਾ। ਖਵਾ ਦੇ ਚੰਨਾ ਮੇਰਿਆ ਨਾਗਣੀ ਦਾ, ਖਵਾ ਦੇ ਚੰਨਾ ਮੇਰਿਆ ਨਾਗਣੀ ਦਾ, ਖਵਾ ਦੇ ਚੰਨਾ ਮੇਰਿਆ ਨਾਗਣੀ ਦਾ ਭੋਰਾ।
ਲੈ ਫਿਰ ਤੈਨੂੰ ਮੈਂ ਵੀ ਨਫੇ ਨੁਕਸਾਨ ਦੱਸ ਦਿੰਦਾ ਤੇ ਕਿਹੜੇ ਕਿਹੜੇ ਹੁੰਦੇ। ਤੇਰੀ ਜਿੱਦ ਵੀ ਚੱਲ ਪੁਗਾ ਦਾਂਗੇ, ਨਹੀਂ ਤਾਂ ਦੁੱਧ ਹੀ ਕਿਤੇ ਮੰਗਾ ਦਾਂਗੇ। ਇਹ ਦੂਣਾ ਤੀਣਾ ਅਸਰ ਕਰੂ ਜਦੋਂ ਚਾਹ ਦੇ ਨਾਲ ਖਵਾ ਦਾਂਗੇ। ਇਹ ਦੂਣਾ ਤੀਣਾ ਅਸਰ ਕਰੂ ਜਦੋਂ ਚਾਹ ਦੇ ਨਾਲ ਖਵਾ ਦਾਂਗੇ। ਵਿੱਚ ਲੋਰ ਦੇ ਕਰਨਾ ਬੈਠੀ ਉਲਟਾ ਸਿੱਧਾ ਕਾਰਾ, ਵਿੱਚ ਲੋਰ ਦੇ ਕਰਨਾ ਬੈਠੀ ਉਲਟਾ ਸਿੱਧਾ ਕਾਰਾ। ਉਹ ਬੱਲੇ ਬੱਲੇ ਮੁੰਡੇ, ਇਹਨਾਂ ਮੁੰਡੇ ਦੇ ਨਾਲ ਕੋਈ ਤਾੜੀ ਮਾਰ ਦਿਓ। ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਮੁੰਡੇ ਨਸ਼ੇ ਨੁਸ਼ੇ ਨਹੀਂ ਕਰਦੇ। ਬੰਦੇ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ। ਜਿਸ ਪਿੰਡ 'ਚ ਨਸ਼ੇ ਕਰਦੇ ਉਹਨਾਂ ਦੇ ਮੂੰਹ ਚਮਗਿੱਦੜੀ ਵਰਗੇ ਹੁੰਦੇ ਆ, ਚਮਗਿੱਦੜੀ ਵਰਗੇ। ਇਹ ਨੌਜਵਾਨ ਮੁੰਡੇ ਫਿਰਦੇ ਆ, ਪਤਾ ਲੱਗਦਾ ਜਾਂ ਲਾਲੀਆਂ ਚਿਹਰਿਆਂ ਤੇ ਠਾਠਾਂ ਮਾਰਦੀਆਂ। ਮੁੰਡੇ ਜੰਮਣ ਤੇ ਇਦਾਂ ਦੇ ਜੰਮਣ, ਭਾਵੇਂ ਦੋ ਚਾਰ ਘੰਟੇ ਲੇਟ ਹੀ ਜੰਮਣ। ਤਾੜੀ ਮਾਰੋ ਇੱਕ ਵਾਰੀ, ਹੁਣ ਨਾ ਨਸ਼ੇ ਵਾਲੇ ਜੰਮਣ ਕੋਈ। ਨਸ਼ੇ ਖਤਮ ਕਰਦੇ ਹੋ ਬਸ ਏਦਾਂ ਚਿਹਰੇ ਲਾਲੀਆਂ ਮਾਰਦੇ ਹੋ। ਜੇ ਮਾੜਾ ਮੋਟਾ ਕੋਈ ਖਾਂਦਾ ਮੇਰਾ ਵੀਰੋ, ਛੱਡ ਦਿਓ, ਬੇਨਤੀ ਹੈ। ਮੇਲੇ ਤੇ ਕਸਮ ਖਾ ਕੇ ਜਾਵੇ ਬਾਬੇ ਦੇ। ਨਸ਼ੇ ਕਰਨੇ ਬਹੁਤ ਮਾੜੀ ਗੱਲ। ਕਿੰਨੇ ਸੋਹਣੇ ਚਿਹਰੇ ਆ। ਵਿੱਚ ਲੋਰ ਦੇ ਕਰਨਾ ਦੇਵੀਂ ਉਲਟਾ ਸਿੱਧਾ ਕਾਰਾ, ਵਿੱਚ ਲੋਰ ਦੇ ਕਰਨਾ ਦੇਵੀਂ ਉਲਟਾ ਸਿੱਧਾ ਕਾਰਾ।